ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਡੇ ਨਾਲ ਬਸ ਥੋੜ੍ਹੀ ਜਿਹੀ ਗੱਲਬਾਤ ਕਰਨੀ ਸੀਗੀ। ਜਿਵੇਂ ਕਿ ਹਨਾ ਆਪਾਂ ਸਾਰੇ ਕਹਿ ਦਿੰਦੇ ਹਾਂ ਕਿ ਮੁੰਡੇ ਕੁੜੀਆਂ 'ਚ ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ, ਕਿ ਕੁੜੀਆਂ ਮੁੰਡਿਆਂ ਦੇ ਬਰਾਬਰ ਨੇ ਹਨਾ, ਉਹਨਾਂ ਨੂੰ ਸਾਰੇ ਬਰਾਬਰ ਦੇ ਹੱਕ ਦਿੱਤੇ ਜਾਂਦੇ ਨੇ। ਤੇ ਜੀ ਹਨਾ, ਪਰ ਬਈ ਹਨਾ ਕਿਤੇ ਨਾ ਕਿਤੇ ਉਹ ਫਰਕ ਹੈਗਾ ਹੀ ਆ, ਅੱਜ ਵੀ ਹੈਗਾ ਏ। ਤੇ ਜੇ ਮੈਂ ਆਪਣੀ ਗੱਲ ਕਰਾਂ ਨਾ, ਮੈਂ ਵੀ ਇੱਕ ਕੁੜੀ ਹਾਂ ਜਿਹਦੇ ਸਿਰ 'ਤੇ ਨਾ ਪਿਓ ਆ ਨਾ ਭਾਈ ਆ ਹਨਾ। ਤੇ ਮਤਲਬ ਇੱਕ ਐਂ ਹੁੰਦਾ ਗਾ ਵੀ ਬਹੁਤ ਕੁਝ ਸੁਣਨਾ ਪੈਂਦਾ ਹਨਾ, ਜਿਵੇਂ ਅਸੀਂ ਬਚਪਨ ਤੋਂ ਹੀ ਸੁਣਦੇ ਆ ਰਹੇ ਹੈਗੇ ਕਿ ਹਨਾ ਕਹਿ ਦਿੰਦੇ ਨੇ ਕਿ ਜੇ ਕੋਈ ਵੀ ਬੁੜੀ ਹੈ ਨਾ, ਕੋਈ ਮੰਮੀ ਕੋਲੇ ਆ ਜਾਣਾ ਕਿਸੇ ਨੇ, ਤਾਂ ਇਹ ਹੁੰਦਾ ਕਹਿ ਦੇਣਾ ਕਿ ਹਾਂ ਜੇ ਇਹਨਾਂ 'ਚੋਂ ਇੱਕ ਮੁੰਡਾ ਹੋ ਜਾਂਦਾ, ਦੱਸ ਕੀ ਘਟਦਾ ਸੀ ਹੈ ਨਾ ਰੱਬ ਦਾ, ਜੇ ਇੱਕ ਮੁੰਡਾ ਦੇ ਦਿੰਦਾ, ਦੋ ਕੁੜੀਆਂ ਹੋ ਗਈਆਂ। ਵੀ ਆਪਾਂ ਨੂੰ ਸੁਣਨਾ ਹੀ ਔਖਾ ਤਾਂ ਲੱਗਦਾ ਹੈ ਨਾ, ਵੀ ਆਪਣੇ ਸਾਹਮਣੇ ਕੋਈ ਇਹ ਕਹੀ ਜਾਵੇ ਹੈ ਨਾ ਵੀ ਹਾਂ ਕੁੜੀਆਂ ਹੋ ਗਈਆਂ, ਜੇ ਮੁੰਡਾ ਹੋ ਜਾਂਦਾ, ਮੁੰਡਾ ਹੋ ਜਾਂਦਾ। ਹੁਣ ਤੱਕ ਵੀ ਮਤਲਬ ਇਹ ਸੁਣਨ ਨੂੰ ਸਾਨੂੰ ਮਿਲਦਾ ਆ ਰਿਹਾ ਵੀ ਚੱਲ ਇੱਕ ਮੁੰਡਾ ਹੋ ਜਾਂਦਾ ਇਹਨਾਂ 'ਚੋਂ, ਇੱਕ ਮੁੰਡਾ ਹੋ ਜਾਂਦਾ ਇਹਨਾਂ 'ਚੋਂ। ਅਤੇ ਅਸੀਂ ਹੈ ਨਾ ਬਚਪਨ ਤੋਂ ਹੀ ਇਹ ਚੀਜ਼ਾਂ ਫੇਸ ਕੀਤੀਆਂ ਨੇ, ਕਿਉਂਕਿ ਸਾਡੇ ਪਾਪਾ ਦੀ ਡੈਥ ਹੋ ਗਈ ਸੀ ਬਹੁਤ ਟਾਈਮ ਪਹਿਲਾਂ, ਜਦੋਂ ਕਿ ਸਾਡੀ ਏਜ ਸਿਰਫ ਮੇਰੀ ਦੋ ਸਾਲ ਸੀ ਅਤੇ ਮੇਰੀ ਛੋਟੀ ਭੈਣ ਸੀ ਜਿਹਦੀ ਛੇ ਮਹੀਨੇ ਉਦੋਂ ਏਜ ਸੀਗੀ। ਤਾਂ ਉਸ ਤੋਂ ਬਾਅਦ ਫਿਰ ਅਸੀਂ ਇਕੱਲੇ ਹੀ ਰਹੇ ਹਾਂ, ਇਕੱਲੇ ਹੀ ਰਹਿਣਾ ਸੀ ਹੈ ਨਾ, ਮੰਮੀ ਦੇ ਨਾਲ, ਸਾਡੀ ਦੇ ਨਾਲ। ਅਤੇ ਸਾਡੀ ਕੋਈ ਜੁਆਇੰਟ ਫੈਮਿਲੀ ਨਹੀਂ ਸੀਗੀ ਅਤੇ ਕਿਸੇ ਨੇ ਨਹੀਂ, ਕੋਈ ਨਹੀਂ ਸੀ ਚਾਹੁੰਦਾ ਵੀ ਸਾਡੇ ਨਾਲ ਰਹਿਣ, ਜਾਂ ਕਿਸੇ ਨੇ ਸਪੋਰਟ ਨਹੀਂ ਕੀਤੀ। ਕੋਈ ਚਾਚਾ ਤਾਇਆ, ਕੋਈ ਭੂਆ ਹੈ ਨਾ, ਨਹੀਂ ਕਈਆਂ ਦੀਆਂ ਭੂਆ ਬਹੁਤ ਚੰਗੀਆਂ ਹੁੰਦੀਆਂ ਨੇ, ਸਮਝਾ ਦਿੰਦੀਆਂ ਨੇ ਹੈ ਨਾ ਚਾਚੇ ਤਾਇਆਂ ਨੂੰ ਵੀ ਚਲੋ ਕੋਈ ਗੱਲ ਨਹੀਂ, ਆਪਣੇ ਨੇ ਹੈ ਨਾ, ਆਪਣੀਆਂ ਨੇ, ਆਪਣੇ ਭਾਈ ਦੇ ਬੱਚੇ ਨੇ। ਪਰ ਨਹੀਂ, ਕਈ ਭੂਆ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਹੈ ਨਾ ਵੀ ਬਸ ਜੇ ਭਾਈ ਨਹੀਂ ਰਿਹਾ ਤਾਂ ਬੱਚਿਆਂ ਨਾਲ, ਭਰਜਾਈ ਨਾਲ ਸਾਰੇ ਰਿਸ਼ਤੇ ਖਤਮ ਹੋ ਜਾਂਦੇ ਨੇ। ਉਹੀ ਸਾਡੇ ਨਾਲ ਹੋਇਆ, ਕਿਉਂਕਿ ਸਾਡੀ ਭੂਆ ਸਾਡੇ ਆਉਂਦੀ ਨਹੀਂ ਬਈ। ਉਦੋਂ ਤੋਂ ਹੀ ਉਹਨੇ ਸਾਡਾ ਸਾਥ ਛੱਡਤਾ ਸੀ ਜਦੋਂ ਸਾਡੇ ਡੈਡੀ ਦੀ ਡੈਥ ਹੋ ਗਈ ਸੀ। ਬਸ ਉਸ ਤੋਂ ਬਾਅਦ ਉਹਨਾਂ ਨੂੰ ਵੀ ਇਹ ਹੋ ਗਿਆ ਵੀ ਹਾਂ ਬਸ ਸਾਡਾ ਭਾਈ ਨਹੀਂ ਰਿਹਾ, ਤਾਂ ਬਸ ਸਾਡਾ ਸਾਰਾ ਹੀ ਰਿਸ਼ਤੇ ਇਹਨਾਂ ਨਾਲ ਖਤਮ ਹੋ ਗਏ, ਵੀ ਬਸ ਇਹ ਵੀ ਬੇਗਾਨੇ ਨੇ ਹੈ ਨਾ। ਬਾਅਦ 'ਚ ਉਹੀ ਬੱਚੇ ਹੈ ਨਾ ਜਿਹੜੇ ਕਹਿੰਦੇ ਹੁੰਦੇ ਨੇ ਵੀ ਭੂਆ ਨੂੰ ਭਤੀਜੇ ਭਤੀਜੀਆਂ ਜ਼ਿਆਦਾ ਪਿਆਰੇ ਹੁੰਦੇ ਨੇ ਭਾਈਆਂ ਨਾਲੋਂ, ਤਾਂ ਜਦੋਂ ਹੈ ਨਾ ਭਾਈ ਨਹੀਂ ਰਹਿੰਦਾ ਤਾਂ ਉਹੀ ਬੱਚੇ ਹੈ ਨਾ ਬੇਗਾਨੇ ਹੋ ਜਾਂਦੇ ਨੇ, ਉਹ ਆਪਣੇ ਨਹੀਂ ਲੱਗਦੇ। ਕਹਿ ਦਿੰਦੇ ਨੇ ਵੀ ਬੇਗਾਨੀ ਆ, ਇਹ ਤਾਂ ਬੇਗਾਨੀ ਆਈ ਹੋਈ ਆ, ਉਹਦੇ ਜਵਾਕ ਨੇ। ਕੋਈ ਇਹ ਨਹੀਂ ਸਮਝਦਾ ਵੀ ਇਹ ਸਾਡੇ ਭਾਈ ਦੇ ਜਵਾਕ ਨੇ। ਜੇ ਸਮਝਦੇ ਹੁੰਦੇ ਹੈ ਨਾ ਤਾਂ ਸਾਡੇ ਨਾਲ ਇੰਨਾ ਕੁਛ ਨਹੀਂ ਹੁੰਦਾ ਸੀ ਜਿੰਨਾ ਕੁਛ ਹੋਇਆ, ਕਿਉਂਕਿ ਅਸੀਂ ਬਹੁਤ ਚੀਜ਼ਾਂ ਫੇਸ ਕੀਤੀਆਂ ਨੇ ਵੀ ਹੈ ਨਾ। ਚਲੋ ਸਹਾਰਾ ਹੁੰਦਾ ਹੈ ਨਾ ਚਾਚੇ ਤਾਇਆਂ ਦਾ। ਜਿਵੇਂ ਅਸੀਂ ਕੁੜੀਆਂ ਸੀਗੀਆਂ, ਸਾਨੂੰ ਪਹਿਲਾਂ ਹੀ ਮੰਮੀ ਨੂੰ ਇਹ ਕਿਹਾ ਜਾਂਦਾ ਸੀ ਵੀ ਕੁੜੀਆਂ ਨੇ ਕੀ ਕਰਨੀਆਂ ਨੇ ਪੜ੍ਹਾ ਕੇ, ਘਰੇ ਬਿਠਾਓ ਹੈ ਨਾ, ਛੇਤੀ ਵਿਆਹ ਕਰੋ। ਚਲੋ ਸਾਡੇ ਮੰਮੀ ਨੇ ਕਿਸੇ ਦੀ ਨਹੀਂ ਸੁਣੀ ਹੈਗੀ, ਸਾਨੂੰ ਪੜ੍ਹਾਇਆ ਅਤੇ ਚਲੋ ਜੋਬ ਨਹੀਂ ਮਿਲੀ ਉਹ ਇੱਕ ਵੱਖਰਾ ਮੈਟਰ ਹੈ ਨਾ, ਬਟ ਸਾਡੀ ਕੁਆਲੀਫਿਕੇਸ਼ਨ 'ਚ ਕੋਈ ਕਮੀ ਨਹੀਂ ਹੈਗੀ। ਟ੍ਰਿਪਲ ਪੋਸਟ ਗ੍ਰੈਜੂਏਟ ਆ ਅਸੀਂ ਦੋਨੋਂ sister, M Ed, B Ed ਹੈ ਨਾ, M C A, B C A, M C A, ਸਾਰਾ ਕੁਛ, ਮਤਲਬ ਜੋ ਅਸੀਂ ਚਾਹਿਆ ਉਹ ਕੀਤਾ।
ਅਤੇ ਪਰ ਪੜ੍ਹਾਇਆ ਤਾਂ ਹੈ ਨਾ ਸਾਨੂੰ ਔਖੇ ਹੋ ਕੇ, ਕਿਉਂਕਿ ਕੋਈ ਇਨਕਮ ਦਾ ਸਾਧਨ ਨਹੀਂ ਸੀਗਾ, ਕੋਈ ਕਮਾਉਣ ਵਾਲਾ ਘਰ ਨਹੀਂ ਸੀਗਾ। ਜ਼ਮੀਨ ਸੀ ਜਿਹੜੀ ਉਹ ਵੀ ਹੈ ਨਾ ਇਹੋ ਜਿਹੀ ਸੀਗੀ ਵੀ ਨਾ ਠੇਕੇ 'ਤੇ ਚੜ੍ਹਦੀ ਸੀ ਉਹ। ਮਤਲਬ ਕੁੱਲ ਮਿਲਾ ਕੇ ਵੀ ਘਰ ਦੇ ਹਾਲਾਤ ਸੀ ਜਿਹੜੇ ਬਹੁਤ ਜ਼ਿਆਦਾ ਮਾੜੇ ਸੀਗੇ, ਬਹੁਤ ਜ਼ਿਆਦਾ ਬਈ ਮਾੜਾ ਟਾਈਮ ਪਾਸ ਕੀਤਾ। ਅਤੇ ਜੇ ਆਪਾਂ ਦੇਖੀਏ ਨਾ ਹੀ ਕੋਈ ਸਾਥ ਦੇਵੇ ਸਾਡੇ ਨਾਲ। ਉਦੋਂ ਤੋਂ ਹੀ ਸਟਾਰਟ ਹੋ ਗਿਆ ਸੀ ਸਾਰਾ ਕੁਛ ਹੈ ਨਾ ਹੋਣਾ, ਜਦੋਂ ਤੋਂ ਸਾਡੇ ਪਾਪਾ ਦੀ ਡੈਥ ਹੋ ਗਈ ਸੀਗੀ, ਉਦੋਂ ਤੋਂ ਸਟਾਰਟ ਹੋਇਆ ਵੀ ਹੁਣ ਤੱਕ ਚੱਲਦਾ ਆ ਰਿਹਾ ਗਾ। ਮਤਲਬ ਤੀਹ ਸਾਲ ਹੋ ਗਏ ਹੋਣੇ ਆ, ਪਰ ਹੁਣ ਵੀ ਉਹ ਬੰਦਿਆਂ ਨੇ ਖਹਿੜਾ ਨਹੀਂ ਛੱਡਿਆ ਹੈਗਾ। ਹਜੇ ਤੱਕ ਵੀ ਇਹੀ ਆ ਵੀ ਹੈ ਨਾ ਸਾਨੂੰ ਮਿਲ ਜੇ ਬਸ, ਸਾਨੂੰ ਮਿਲ ਜੇ ਸਾਰਾ ਕੁਛ। ਹਜੇ ਤੱਕ ਵੀ ਉਹ ਇਹੀ ਕੁਛ ਚਾਹੁੰਦੇ ਨੇ ਅਤੇ ਅੱਜ ਵੀ ਉਹ ਸਾਨੂੰ ਤੰਗ ਕਰ ਰਹੇ ਨੇ। ਅਤੇ ਜੇ ਗੱਲ ਕਰੀਏ ਵੀ ਹੈ ਨਾ ਕੋਈ ਸਾਥ ਦਿੰਦਾ ਕੁੜੀਆਂ ਦਾ, ਹੈ ਨਾ ਕਹਿ ਦਿੰਦੇ ਨੇ ਵੀ ਕੁੜੀਆਂ ਦੀ ਵੱਧ ਸੁਣੀ ਜਾਂਦੀ ਆ, ਕੁੜੀਆਂ ਦਾ ਸਾਥ ਵੱਧ ਦਿੰਦੇ ਨੇ, ਪਰ ਨਹੀਂ ਬਈ, ਇੱਥੇ ਆਪਾਂ ਗਲਤ ਹੋ ਜਾਂਦੇ ਹਾਂ, ਕਿਉਂਕਿ ਸਾਥ ਹੈ ਨਾ ਸਿਰਫ ਬੰਦਿਆਂ ਵਾਲੇ ਦਾ ਦਿੰਦੇ ਨੇ ਲੋਕ, ਕਿਉਂਕਿ ਆਪਾਂ ਇਹ ਚੀਜ਼ਾਂ ਹੰਢਾਈਆਂ ਨੇ। ਆਪਾਂ ਅਸੀਂ ਬਹੁਤ ਨੂੰ ਕਿਹਾ ਹੈ ਨਾ ਵੀ ਬਈ ਸਾਡਾ ਹੈ ਨਾ ਸਾਡਾ ਬਣਦਾ ਹੱਕ ਸਾਨੂੰ ਦਵਾ ਦਿਓ, ਪਰ ਨਹੀਂ ਹੈ ਨਾ, ਹਰੇਕ ਬੰਦਾ ਇਹ ਸੋਚਦਾ ਵੀ ਇਹ ਤਾਂ ਕੁੜੀਆਂ ਨੇ ਹੈ ਨਾ, ਕੱਲ੍ਹ ਨੂੰ ਵਿਆਹ ਕੇ ਚਲੇ ਜਾਣਾ, ਇਹਨਾਂ ਨੇ ਕਿਹੜਾ ਇੱਥੇ ਰਹਿਣਾ ਗਾ, ਵਰਤਣਾ ਤਾਂ ਅਸੀਂ ਬੰਦਿਆਂ ਵਾਲਿਆਂ ਨਾਲ ਆ। ਤਾਂ ਪਿੰਡ ਵਾਲੇ ਇਹੀ ਸੋਚਦੇ ਆ ਹੈ ਨਾ ਹਮੇਸ਼ਾ ਵੀ ਉਹਨਾਂ ਦਾ ਸਾਥ ਦੇਈਏ ਹੈ ਨਾ ਜਿਨ੍ਹਾਂ ਨੇ ਪਿੰਡ 'ਚ ਰਹਿਣਾ ਗਾ। ਰਹਿਣ ਨੂੰ ਤਾਂ ਅਸੀਂ ਵੀ ਪਿੰਡ 'ਚ ਹੀ ਰਹਿਣਾ ਹੈ ਨਾ, ਪਿੰਡ ਛੱਡ ਕੇ ਤਾਂ ਆਪਾਂ ਵੀ ਨਹੀਂ ਕਿਤੇ ਜਾਣਾ। ਪਰ ਕਈ ਵਾਰ ਐਂ ਹੁੰਦਾ ਗਾ ਵੀ ਯਾਰ ਕਿਹਦੇ ਮਤਲਬ ਕਿਹਦੇ ਸਹਾਰੇ ਹੈ ਨਾ ਬੰਦਾ ਉੱਥੇ ਰਹੂਗਾ, ਜਦੋਂ ਕੋਈ ਆਪਣਾ ਹੈ ਨਾ ਚਾਚਾ ਤਾਇਆ ਕੋਈ ਆਸੇ ਪਾਸੇ ਵਾਲਾ ਵਧੀਆ ਹੀ ਨਾ ਹੋਵੇ ਹੈ ਨਾ, ਕੋਈ ਬੁਲਾ ਕੇ ਹੀ ਰਾਜ਼ੀ ਨਾ ਹੋਵੇ, ਸਾਰੇ ਇਹ ਚਾਹੁੰਦੇ ਹੋਣ ਵੀ ਇੱਥੇ ਕਿਉਂ ਨੇ ਹੈ ਨਾ, ਉੱਥੇ ਰਹਿਣਾ ਬਹੁਤ ਔਖਾ ਹੋ ਜਾਂਦਾ ਵੀ। ਆਪਾਂ ਨੂੰ ਇਹ ਹੁੰਦਾ ਗਾ ਵੀ ਆਪਣਾ ਪਿੰਡ ਆ ਹੈ ਨਾ, ਆਪਾਂ ਆਪਣਾ ਪਿੰਡ ਨਹੀਂ ਛੱਡਣਾ ਬਈ, ਇੱਥੇ ਹੀ ਰਹਿਣਾ ਹੈ ਨਾ। ਸਾਡੀ ਸੋਚ ਇਹੀ ਹੈਗੀ ਵੀ ਆਪਣਾ ਪਿੰਡ ਆ, ਆਪਾਂ ਨਹੀਂ ਛੱਡਣਾ ਹੈ ਨਾ, ਵੀ ਚਲੋ ਸਾਡੇ ਭਾਈ ਨਹੀਂ ਹੈਗਾ ਪਰ ਸਾਡਾ ਘਰ ਤਾਂ ਉੱਥੇ ਹੈਗਾ ਹੈ ਨਾ, ਵੀ ਸਾਡੇ ਪਿਓ ਦੀ ਨਿਸ਼ਾਨੀ ਆ ਉਹ ਸਾਡਾ ਘਰ, ਵੀ ਅਸੀਂ ਉੱਥੇ ਹੀ ਰਹਿਣਾ ਗਾ। ਪਰ ਹਮੇਸ਼ਾ ਨਾ ਉਹਨਾਂ ਦੀ ਲੋਕਾਂ ਦੀ ਕੋਸ਼ਿਸ਼ ਇਹੀ ਰਹਿੰਦੀ ਆ ਵੀ ਹੈ ਨਾ ਇਹ ਇੱਥੇ ਕਿਉਂ ਨੇ, ਬਸ ਦੇਖ ਦੇਖ ਕੇ ਇਹੀ ਮਚੇ ਮਤਲਬ ਮੱਚਦੇ ਹੀ ਰਹਿੰਦੇ ਨੇ ਹੈ ਨਾ ਵੀ ਇਹ ਇੱਥੇ ਕਿਉਂ ਨੇ, ਕਿਉਂ ਇਹ ਇੱਥੇ ਸਾਨੂੰ ਦਿਖਦੀਆਂ ਨੇ, ਪਤਾ ਨਹੀਂ ਹੈ ਨਾ। ਆਪਣਾ ਖਾਂਦੇ ਹਾਂ, ਕਿਸੇ ਤੋਂ ਕੁਛ ਮੰਗਦੇ ਨਹੀਂ, ਪਰ ਫਿਰ ਵੀ ਲੋਕਾਂ ਨੂੰ ਇਹੀ ਹੈ ਵੀ ਇਹ ਇੱਥੇ ਕਿਉਂ ਰਹਿੰਦੇ ਨੇ, ਕਿਉਂਕਿ ਅਸੀਂ ਅਸੀਂ ਕਿਸੇ ਦਾ ਕੁਛ ਨਹੀਂ ਖਾਧਾ, ਪਰ ਸਾਡਾ ਬਹੁਤ ਖਾਧਾ ਵੀ। ਨਾ ਸਾਡਾ ਕਿਸੇ ਨੇ ਸਾਥ ਦਿੱਤਾ ਉਹ ਚੀਜ਼ ਲਈ ਵੀ ਹਾਂ ਵੀ ਹੈ ਨਾ ਇਹ ਵੀ ਸਾਡੇ ਇਹਨਾਂ ਵੀ ਸਾਡੇ ਚਲੋ ਭਾਈ ਦੇ ਜਵਾਕ ਨੇ ਹੈ ਨਾ, ਵੀ ਇਹਨਾਂ ਨੂੰ ਇਹਨਾਂ ਦਾ ਹੱਕ ਦੇ ਦਈਏ। ਨਹੀਂ, ਬਸ ਸਾਰਿਆਂ ਨੂੰ ਇਹੀ ਸੀ ਵੀ ਇਹਨਾਂ ਦਾ ਜਿਹੜਾ ਕੁਛ ਇਹਨਾਂ ਦਾ ਹੈਗਾ ਬਸ ਉਹ ਸਾਡੀ ਜੇਬ 'ਚ ਆ ਜੇ ਅਤੇ ਅਸੀਂ ਖਾ ਲਈਏ। ਸਾਰਿਆਂ ਨੂੰ ਇਹੀ ਸੀਗਾ। ਅਤੇ ਬਈ ਇਕੱਲੀਆਂ ਕੁੜੀਆਂ ਨੂੰ ਰਹਿਣਾ ਔਖਾ ਵੀ ਬਹੁਤ ਹੋ ਜਾਂਦਾ, ਕਿਉਂਕਿ ਘਰ 'ਚ ਬੰਦਾ ਨਾ ਹੋਣਾ ਹੈ ਨਾ ਬਹੁਤ ਔਖਾ ਉਸ ਟਾਈਮ ਟਾਈਮ ਪਾਸ ਕਰਨਾ। ਅਸੀਂ ਪੜ੍ਹਦੇ ਸੀਗੇ, ਕਿਤੇ ਦੂਰ ਹੈ ਨਾ ਪੇਪਰ ਦੇਣ ਜਾਣਾ ਹੁੰਦਾ, ਚਲੋ ਜੋਬ ਲਈ ਆਪਾਂ ਬਹੁਤ ਜਗ੍ਹਾ ਟਰਾਈ ਕੀਤਾ, ਕਿਤੇ ਦੂਰ ਜਾਣਾ ਹੁੰਦਾ ਹੈ ਨਾ, ਅਤੇ ਐਵੇਂ ਮਤਲਬ ਮੰਮੀ ਨੂੰ ਵੀ ਹੈ ਨਾ ਆਪ ਨੂੰ ਵੀ ਇਹ ਫਿਕਰ ਪੈ ਜਾਂਦਾ ਵੀ ਇੰਨੀ ਦੂਰ ਜਾਣਾ ਅਤੇ ਸ਼ਾਮ ਨੂੰ ਪੇਪਰ ਹੋਣਾ ਹੈ ਨਾ, ਅਤੇ ਪੇਪਰ ਪੰਜ ਛੇ ਵਜੇ ਤੱਕ ਹੁੰਦੇ ਸੀਗੇ, ਵੀ ਕਿਵੇਂ ਵਾਪਸ ਆਉਣਾ ਕਿਤੇ ਤਾਂ ਹੈ ਨਾ ਵੀ ਕੋਈ ਚਲੋ ਜੇ ਆਪਣੇ ਘਰ 'ਚ ਕੋਈ ਹੁੰਦਾ ਤਾਂ ਹੈ ਨਾ ਨਾਲ ਜਾਣ ਵਾਲਾ ਹੁੰਦਾ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹੈ ਨਾ, ਆਪਾਂ ਆਪਦੇ ਘਰ ਦੇ ਘਰ 'ਚ ਬੰਦਾ ਹੁੰਦਾ ਆਪਾਂ ਲੈ ਕੇ ਚੱਲ ਜਾਂਦੇ ਹਾਂ। ਪਰ ਜਦੋਂ ਕੋਈ ਨਾ ਹੋਵੇ ਹੈ ਨਾ, ਕਿਸੇ ਹੋਰ ਦੀਆਂ ਮਿੰਨਤਾਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ ਬਈ ਉਦੋਂ। ਤਾਂ ਇਹ ਚੀਜ਼ਾਂ ਹੈ ਨਾ ਵੀ ਇੱਥੇ ਲੱਗਦਾ ਹੁੰਦਾ ਵੀ ਫਰਕ ਤਾਂ ਹੈ ਨਾ ਹੈਗਾ ਹੀ ਆ ਮੁੰਡੇ ਕੁੜੀਆਂ 'ਚ, ਕਿਉਂਕਿ ਜੇ ਸਾਡੇ ਵੀ ਭਾਈ ਹੁੰਦਾ ਤਾਂ ਸ਼ਾਇਦ ਅਸੀਂ ਸਾਡੇ ਨਾਲ ਹੀ ਸਾਰਾ ਕੁਛ ਨਾ ਹੁੰਦਾ, ਤਾਂ ਉਹਨੂੰ ਉਹਦਾ ਬਣਦਾ ਹੱਕ ਮਿਲਦਾ ਨਾ, ਜਿਹੜਾ ਕਿ ਸਾਨੂੰ ਨਹੀਂ ਦਿੱਤਾ ਗਿਆ ਹੈ ਨਾ। ਸਾਡਾ ਹੱਕ ਸਾਡੇ ਚਾਚੇ ਤਾਏ ਉਹੀ ਖਾ ਗਏ, ਤਾਂ ਜੇ ਸਾਡਾ ਕੋਈ ਭਾਈ ਹੁੰਦਾ ਹੈ ਨਾ, ਉਹ ਕਿਤੇ ਖਾਣ ਦਿੰਦਾ, ਜਾਂ ਸਾਡੇ ਸਿਰ 'ਤੇ ਪਿਓ ਹੁੰਦਾ ਹੈ ਨਾ, ਤਾਂ ਉਹ ਇੱਥੇ ਲੱਗਦਾ ਹੁੰਦਾ ਵੀ ਹੈ ਨਾ ਵੀ ਮੁੰਡੇ ਕੁੜੀਆਂ 'ਚ ਫਰਕ ਤਾਂ ਹੈਗਾ ਹੀ ਆ, ਕਿਉਂਕਿ ਲੋਕ ਇਹ ਸੋਚ ਲੈਂਦੇ ਨੇ ਵੀ ਕੁੜੀਆਂ ਨੇ ਹੈ ਨਾ ਕੀ ਕਰ ਲੈਣਗੀਆਂ ਸਾਡਾ। ਅਸੀਂ ਬਈ ਬਹੁਤ ਸਬਰ ਕੀਤਾ, ਅੱਜ ਤੱਕ ਇਹੀ ਸੋਚਿਆ ਵੀ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਕੋਈ ਗੱਲ ਨਹੀਂ। ਹੁਣ ਵੀ ਇਹੀ ਕਹਿ ਦਿੰਦੀ ਹੈ ਮੇਰੀ ਮੰਮੀ ਵੀ ਚਲੋ ਕੋਈ ਗੱਲ ਨਹੀਂ, ਜਿੱਥੇ ਪਹਿਲਾਂ ਇੰਨਾ ਖਾ ਲਿਆ ਹੈ ਨਾ, ਜਿੱਥੇ ਇੱਕ ਨੇ ਖਾ ਲਿਆ ਉੱਥੇ ਹੁਣ ਦੂਜਾ ਖਾ ਲੂਗਾ, ਕੋਈ ਗੱਲ ਨਹੀਂ, ਵੀ ਚਲੋ ਜਿੰਨਾ ਕੁ ਆਪਣੇ ਕੋਲ ਹੈਗਾ ਆਪਾਂ ਉਹ 'ਚ ਹੀ ਖੁਸ਼ ਹਾਂ। ਪਰ ਬਈ ਲੋਕਾਂ ਨੂੰ ਸਮਝ ਨਹੀਂ ਆਉਂਦੀ ਹੈਗੀ। ਬਸ ਇੱਕ ਇਹ ਬਣਾਇਆ ਹੋਇਆ ਵੀ ਇਹਨਾਂ ਨੂੰ ਤੰਗ ਕਰਨਾ, ਵੀ ਬਸ ਤੰਗ ਕਰੀਏ ਪਿੰਡ 'ਚ, ਇਹ ਇੱਥੇ ਕਿਉਂ ਨੇ, ਸਾਨੂੰ ਕਿਉਂ ਦਿਖਦੀਆਂ ਨੇ, ਵੀ ਬਸ ਇਹਨਾਂ ਨੂੰ ਜਿੰਨਾ ਹੋ ਸਕੇ ਇਹਨਾਂ ਨੂੰ ਤੰਗ ਕੀਤਾ ਜਾਵੇ ਤਾਂ ਕਿ ਇਹ ਇੱਥੋਂ ਨਿਕਲਣ। ਬਸ ਸਾਰਿਆਂ ਦਾ ਮੁੱਦਾ ਇਹੀ ਆ।
ਇਹਨਾਂ ਚੀਜ਼ਾਂ ਤੋਂ ਬਈ ਬੰਦਾ ਬਹੁਤ ਦੁਖੀ ਹੋ ਜਾਂਦਾ ਹੈ ਨਾ। ਕਦੇ ਕਦੇ ਲੱਗਦਾ ਹੁੰਦਾ ਵੀ ਵੀ ਹੈ ਨਾ ਕਿਹੋ ਜਿਹੀ ਲਾਈਫ ਆ, ਕਿੱਦਾਂ ਦੀ ਲਾਈਫ ਦਿੱਤੀ ਆ ਰੱਬ ਨੇ, ਹੈ ਨਾ। ਸੋਚਦੇ ਹੁੰਦੇ ਵੀ ਇੰਨੇ ਸਾਲ ਹੋ ਗਏ, ਹੈ ਨਾ, ਆਪਾਂ ਡੇਲੀ ਗੁਰਦੁਆਰਾ ਸਾਹਿਬ ਜਾਈਦਾ, ਸੇਵਾ ਕਰੀਦੀ ਆ, ਹੈ ਨਾ, ਵੀ ਫਿਰ ਵੀ ਹੈ ਨਾ ਆਪਾਂ ਨੂੰ ਇੰਨੇ ਜ਼ਿਆਦਾ ਦੁੱਖ ਮਿਲਦੇ ਨੇਗੇ। ਜੇ ਆਪਾਂ ਕਿਸੇ ਨੂੰ ਦੱਸਦੇ ਹਾਂ ਤਾਂ ਉਹ ਬੰਦਾ ਮਜ਼ਾਕ ਹੀ ਬਣਾਉਂਦਾ ਗਾ। ਜਿਹੜੇ ਲੋਕ ਬਈ ਕਹਿੰਦੇ ਹੁੰਦੇ ਨੇ, ਹੈ ਨਾ, ਸਾਡੇ ਨਾਲ ਵੀ ਇੱਦਾਂ ਹੋਇਆ, ਕਈ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਹੁੰਦੇ ਨੇ ਵੀ ਹਾਂ ਅਸੀਂ ਤੁਹਾਡੇ ਨਾਲ ਆ, ਹੈ ਨਾ, ਕੋਈ ਕੰਮ ਆ, ਕੁਛ ਵੀ ਆ ਤਾਂ ਸਾਨੂੰ ਦੱਸੋ। ਪਰ ਜਦੋਂ ਹੈ ਨਾ ਕਦੇ ਟਾਈਮ ਆਉਂਦਾ ਨਾ, ਆਪਾਂ ਕਹਿੰਦੇ ਹਾਂ ਵੀ ਹਾਂ ਜਿਵੇਂ ਹੁਣ ਅਸੀਂ ਚਲੋ ਹੈ ਨਾ ਸਾਡਾ ਕੁਛ ਕੁ ਹੋਇਆ ਵੀ ਆਪਣਾ ਚੱਲਿਆ ਵੀ ਬਈ ਸਾਡਾ ਹੈ ਨਾ ਹੱਕ ਕਿਸ ਵੀ ਸਾਨੂੰ ਦਵਾ ਦਿਓ, ਤਾਂ ਉੱਥੇ ਬਈ ਸਾਰੇ ਪਾਸਾ ਵੱਟ ਜਾਂਦੇ ਨੇ, ਫੋਨ ਤੱਕ ਨਹੀਂ ਚੱਕਦੇ ਹੈਗੇ ਲੋਕ, ਇੱਦਾਂ ਦੇ ਹਾਲਾਤ ਹੋ ਜਾਂਦੇ ਨੇ। ਅਤੇ ਬਸ ਤੁਹਾਡੇ ਨਾਲ ਇੰਨੀ ਕੁ ਗੱਲ ਕਰਨੀ ਸੀਗੀ। ਅਤੇ ਚਲੋ ਆਪਾਂ ਹੁਣ ਨੈਕਸਟ ਵੀਡੀਓ 'ਚ ਮਿਲਾਂਗੇ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ। Thank you.